ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੱਲ ਮਿਤੀ 11/7/2025 ਨੂੰ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਕਾਲੇ ਰੰਗ ਦੀ ਥਾਰ ਗੱਡੀ ਜੋ ਕਿ ਚੋਰੀ ਦੀ ਹੋ ਸਕਦੀ ਹੈ ਤੇ ਇਹਦੇ ਵਿੱਚੋਂ ਨਾਜਾਇਜ਼ ਹਥਿਆਰ ਵੀ ਬਰਾਮਦ ਹੋ ਸਕਦਾ ਹੈ ਜਿਹਦੇ ਸਬੰਧੀ ਸਾਡੇ ਚੌਕੀ ਇੰਚਾਰਜ ਪਥਰਾਲਾ ਅਤੇ ਐਸਐਸਪੀ 팀 ਦੇ ਇੰਚਾਰਜ ਐਸਐਸਆਈ ਸਤਨਾਮ ਸਿੰਘ ਨੇ ਇਹਨਾਂ ਨੇ ਨਾਕਾ ਲਗਾਇਆ ਸੀ ਨਾਕਾ ਲਗਾ ਕੇ ਇਹਨੂੰ ਥਾਰ ਗੱਡੀ ਨੂੰ ਅਸੀਂ ਕਾਬੂ ਕੀਤਾ ਜਿਦੇ ਵਿੱਚ ਇੱਕ ਬੈਠਾ ਨੌਜਵਾਨ ਰਾਪਤਾਰ ਸਨ ਆਫ ਬਕਰਾਂ ਇਨ ਹੈਡ ਵਾਲਾ ਪਿੰਡ ਪਾਦਵੀ ਖੁਰਦ ਦਾ ਬਾੜਵੀ ਦੇ ਨੇੜੇ ਰਾਜਸਥਾਨ ਇਹਨੂੰ ਅਸੀਂ ਬਹੁਤ ਹੀ ਮਿਹਨਤ ਮੁਸ਼ਕਲ ਨਾਲ ਕਾਬੂ ਕੀਤਾ ਇਹਨੇ ਭੱਜਣ ਦੀ ਕੋਸ਼ਿਸ਼ ਵੀ ਕੀਤੀ ਇਹਨੂੰ ਕਾਬੂ ਕਰਕੇ ਇਸ ਪਰਸੋਂ ਅਸੀਂ ਨਜਾਇਜ਼ ਪਿਸਤਲ ਦੇਸੀ 7.66mm ਬਰਾਮਦ ਕੀਤਾ ਪਲੱਸ 4 ਜਿੰਦਾ ਕਾਰਤੂਸ ਬਰਾਮਦ ਕੀਤੇ ਤੇ ਪਲੱਸ ਇਹਦੇ ਤੋਂ ਸਾਨੂੰ 20000 ਰੁਪਏ ਜਿਹੜੀ ਮਨੀ ਆ ਉਹ ਬਰਾਮਦ ਹੋਈ ਹੈ ਇਹਦੇ ਸਬੰਧੀ ਅਸੀਂ ਇਹਨੂੰ ਕਾਬੂ ਕਰਕੇ ਇਹਦੇ ਤੇ ਐਫ ਆਈ ਆਰ ਜਿਸ਼ ਕੀਤੀ ਐਫ ਆਈ ਆਰ ਨੰਬਰ 96/25 ਅੰਡਰ ਸੈਕਸ਼ਨ 303 2 ਪੀ ਐਨ ਐਸ 317 2 ਪੀ ਐਨ ਐਸ ਤੇ 25 548 ਆਰਮਜ਼ ਐਕਟ ਦੇ ਅਧੀਨ ਸਾਡਾ ਸੰਗਤ ਵਿੱਚ ਇਹਨੂੰ ਫਰਦਰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਅਸੀਂ ਬੋਸ ਰਮਾਂਡ ਲੈ ਰਹੇ ਹਾਂ ਤੇ ਇਹ ਬੋਸ ਰਮਾਂਡ ਲੈ ਕੇ ਜੋ ਵੀ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ ਉਹ ਤੁਹਾਨੂੰ ਦੱਸਿਆ ਜਾਊਗਾ ਇਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੱਲ ਮਿਤੀ 11/7/2025 ਨੂੰ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਕਾਲੇ ਰੰਗ ਦੀ ਥਾੜ ਗੱਡੀ ਜੋ ਕਿ ਚੋਰੀ ਦੀ ਹੋ ਸਕਦੀ ਹੈ ਤੇ ਇਹਦੇ ਵਿੱਚੋਂ ਨਜਾਇਜ਼ ਹਸਲਾ ਵੀ ਬਰਾਮਦ ਹੋ ਸਕਦਾ ਹੈ ਜਿਹਦੇ ਸਬੰਧੀ ਸਾਡੇ ਚੌਕੀ ਇੰਚਾਰਜ ਪਥਰਾਲਾ ਅਤੇ ਐਸਐਸਪੀ ਇੰਚਾਰਜ ਐਸਐਹੀ ਸਤਨਾਮ ਸਿੰਘ ਨੇ ਇਹਨਾਂ ਨੇ ਨਾਕਾ ਲਗਾਇਆ ਸੀ ਨਾਕਾ ਲਗਾ ਕੇ ਇਹਨੂੰ ਥਾੜ ਗੱਡੀ ਨੂੰ ਅਸੀਂ ਕਾਬੂ ਕੀਤਾ ਜਿਹਦੇ ਵਿੱਚ ਇੱਕ ਬੈਠਾ ਨੌਜਵਾਨ ਰਾਤ ਦਾ ਸਨ ਆਫ ਬਕਰਾਂ ਇਨ ਹੈਡ ਵਾਲਾ ਪਿੰਡ ਪਾਦਵੀ ਖੁਰਦ ਦਾ ਬਾੜਵੇ ਦੇ ਨੇੜੇ ਰਾਜਸਥਾਨ ਇਹਨੂੰ ਅਸੀਂ ਬਹੁਤ ਹੀ ਮਿਹਨਤ ਸ਼ਕਤ ਨਾਲ ਕਾਬੂ ਕੀਤਾ ਇਹਨੇ ਭੱਜਣ ਦੀ ਕੋਸ਼ਿਸ਼ ਵੀ ਕੀਤੀ ਇਹਨੂੰ ਕਾਬੂ ਕਰਕੇ ਇਸ ਪਰਸੋਂ ਅਸੀਂ ਨਜਾਇਜ਼ ਪਿਸਤਲ ਦੇਸੀ 7.66mm ਬਰਾਮਦ ਕੀਤਾ ਪਲੱਸ 4 ਜਿੰਦਾ ਕਾਰਤੂਸ ਬਰਾਮਦ ਕੀਤੇ ਤੇ ਪਲੱਸ ਇਹਦੇ ਤੋਂ ਸਾਨੂੰ 20000 ਰੁਪਏ ਜਿਹੜੀ ਮਨੀ ਆ ਉਹ ਬਰਾਮਦ ਹੋਈ ਹੈ ਇਹਦੇ ਸਬੰਧੀ ਅਸੀਂ ਇਹਨੂੰ ਕਾਬੂ ਕਰਕੇ ਇਹਦੇ ਤੇ ਐਫ ਆਈ ਆਰ ਜਿਸ ਕੀਤੀ ਐਫ ਆਈ ਆਰ ਨੰਬਰ 96/25 ਅੰਡਰ ਸੈਕਸ਼ਨ 303 2 ਪੀ ਐਨ ਐਸ 317 2 ਪੀ ਐਨ ਐਸ ਤੇ 25548 ਆਮ ਜੈਕਟ ਦੇ ਅਧੀਨ थाना ਸੰਗਤਵੇ ਦੇ ਇਹਨੂੰ ਫਰਦਰ ਮਾਲਿਓ ਗਦਾਵ ਦੇ ਵਿੱਚ ਪੇਸ਼ ਕਰਕੇ ਅਸੀਂ ਕਸਟ ਰਿਪੋਰਟ ਲੈ ਰਹੇ ਆ ਤੇ ਕਸਟ ਰਿਪੋਰਟ ਲੈ ਕੇ ਜੋ ਵੀ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ ਉਹ ਤੁਹਾਨੂੰ ਦੱਸਿਆ ਜਾਊਗਾ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੱਲ ਮਿਤੀ 11/7/2025 ਨੂੰ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਕਾਲੇ ਰੰਗ ਦੀ ਥਾੜ ਗੱਡੀ ਜੋ ਕਿ ਚੋਰੀ ਦੀ ਹੋ ਸਕਦੀ ਹੈ ਤੇ ਇਹਦੇ ਵਿੱਚੋਂ ਨਜਾਇਜ਼ ਅਸਲਾ ਵੀ बरामद ਹੋ ਸਕਦਾ ਹੈ ਜਿਹਦੇ ਸਬੰਧੀ ਸਾਡੇ ਚੌਕੀ ਇੰਚਾਰਜ ਪਥਰਾਲਾ ਅਤੇ ਐਸਐਸਐਫ ਟੀਮ ਦੇ ਇੰਚਾਰਜ ਐਸਐਹ ਯ ਸਤਨਾਮ ਸਿੰਘ ਨੇ ਇਹਨਾਂ ਨੇ ਨਾਕਾ ਲਗਾਇਆ ਸੀ ਨਾਕਾ ਲਗਾ ਕੇ ਇਹਨੂੰ ਥਾੜ ਗੱਡੀ ਨੂੰ ਅਸੀਂ ਕਾਬੂ ਕੀਤਾ ਜਿਦੇ ਵਿੱਚ ਇੱਕ ਬੈਠਾ ਨੌਜਵਾਨ ਰਾਤ ਦਾ ਸਾਨੂੰ ਆਫ ਬਕਰਾਂ ਇਨ ਹੈਡ ਵਾਲਾ ਪਿੰਡ ਪਾਦਵੀ ਖੁਰਦ ਦਾ ਪਾੜਦੇ ਦੇ ਨੇੜੇ ਰਾਜਸਥਾਨ ਇਹਨੂੰ ਅਸੀਂ ਬਹੁਤ ਹੀ ਮਿਹਨਤ ਮੁਸ਼ਕਲ ਨਾਲ ਕਾਬੂ ਕੀਤਾ ਇਹਨੇ ਭੱਜਣ ਦੀ ਕੋਸ਼ਿਸ਼ ਵੀ ਕੀਤੀ ਇਹਨੂੰ ਕਾਬੂ ਕਰਕੇ ਇਸ ਪਰਸੋਂ ਅਸੀਂ ਨਜਾਇਜ਼ ਪਿਸਤਲ ਦੇਸੀ 7.66mm ਬਰਾਮਦ ਕੀਤਾ ਪਲੱਸ 4 ਜਿੰਦਾ ਕਾਰਤੂਸ ਬਰਾਮਦ ਕੀਤੇ ਤੇ ਪਲੱਸ ਇਹਦੇ ਤੋਂ ਸਾਨੂੰ 20000 ਰੁਪਏ ਜਿਹੜੀ ਮਨੀ ਆ ਉਹ ਬਰਾਮਦ ਹੋਈ ਹੈ ਇਹਦੇ ਸਬੰਧੀ ਅਸੀਂ ਇਹਨੂੰ ਕਾਬੂ ਕਰਕੇ ਇਹਦੇ ਤੇ ਐਫ ਆਈ ਆਰ ਜਿਸ਼ੂ ਕੀਤੀ ਐਫ ਆਈ ਆਰ ਨੰਬਰ 96/25 ਅੰਡਰ ਸੈਕਸ਼ਨ 303 2 ਪੀ ਐਨ ਐਸ 317 2 ਪੀ ਐਨ ਐਸ ਤੇ 25 ਚਰਨਜਨਾਟ ਆਮ ਜੈਕਟ ਦੇ ਅਧੀਨ ਥਾੜਾ ਸੰਗਤ ਵਿੱਚ ਇਹਨੂੰ ਫਰਦਰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਅਸੀਂ ਬੋਸਮਾਨ ਲੈ ਰਹੇ ਆ ਤੇ ਬੋਸਮਾਨ ਲੈ ਕੇ ਜੋ ਵੀ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ ਉਹ ਤੁਹਾਨੂੰ ਦੱਸਿਆ ਜਾਊਗਾ